Rana Real Estate YouTube channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਬ੍ਰੈਂਡ ਨਿਊ ਕੋਠੀਆਂ ਦੀ ਮੰਗ ਕੀਤੀ ਸੀ, ਤਾਂ ਆਪਾਂ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਬ੍ਰੈਂਡ ਨਿਊ ਕੋਠੀ ਲੈ ਕੇ ਆਏ ਹਾਂ। ਬਿਲਕੁਲ ਨਵੀਂ ਤਿਆਰ ਕੋਠੀ ਹੋਈ ਹੈ ਜੀ। ਸਭ ਤੋਂ ਪਹਿਲਾਂ ਜਗ੍ਹਾ ਦੱਸ ਦਿੰਦੇ ਹਾਂ, 105 ਗਜ ਦੇ ਵਿੱਚ ਇਹ ਕੋਠੀ ਤਿਆਰ ਕੀਤੀ ਗਈ ਹੈ। ਮੋਡੂਲਰ ਕਿਚਨ ਹੈ, ਵਾਲਪੇਪਰ ਦਾ ਕੰਮ, ਡਾਊਨ ਸੀਲਿੰਗ ਦਾ ਕੰਮ, ਟਾਇਲ ਪੇਂਟ ਸਾਰਾ ਕੰਮ, ਵੁੱਡ ਦਾ ਕੰਮ ਕੰਪਲੀਟ ਹੈ ਜੀ। ਤੇ ਲੋਕੇਸ਼ਨ ਇਸ ਦੀ ਹੈਗੀ ਹੈ ਜੀ ਚੂਹੜਪੁਰ ਰੋਡ, ਹੈਬੋਵਾਲ ਕਲਾਂ, ਲੁਧਿਆਣਾ। ਉਸ ਤੋਂ ਬਾਅਦ ਇਸ ਦੇ ਵਿੱਚ ਵੁੱਡ ਦਾ ਕੰਮ ਸਾਰਾ ਤੁਸੀਂ ਕੋਠੀ ਦੇਖ ਸਕਦੇ ਹੋ। ਦੋ ਬੈੱਡਰੂਮ, ਵਾਸ਼ਰੂਮ, ਕਿਚਨ, ਲੋਬੀ ਨੀਚੇ ਬਣੀ ਹੋਈ ਹੈ ਤੇ ਇੱਕ ਬੈੱਡਰੂਮ, ਵਾਸ਼ਰੂਮ ਉੱਪਰ ਵੀ, ਸਟੋਰ ਵਗੈਰਾ ਸਭ ਕੁਝ ਉੱਪਰ ਵੀ ਜੋ ਕੁਝ ਬਣਿਆ ਉਹ ਵੀ ਦਿਖਾਵਾਂਗੇ। ਤੇ ਇਸ ਦਾ ਜੋ ਪ੍ਰਾਈਸ ਹੈ ਜੀ, ਉਹ ਹੈ ਜੀ 42 ਲੱਖ। 105 ਗਜ ਕੋਠੀ ਵਿੱਚ ਇਹ ਤਿਆਰ ਕੀਤੀ ਹੋਈ ਹੈ। ਲੁਧਿਆਣਾ ਸਿਟੀ ਦੇ ਬਿਲਕੁਲ ਹੈਬੋਵਾਲ ਕਲਾਂ ਦੇ ਨਾਲ ਚੂਹੜਪੁਰ ਰੋਡ ਤੇ ਇਹ ਕੋਠੀ ਮੌਜੂਦ ਹੈ ਜੀ। ਬਾਕੀ ਜਾਣਕਾਰੀ ਲਈ ਅਸੀਂ ਨੰਬਰ ਦਿੱਤੇ ਹੋਏ ਨੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਜਿਨ੍ਹਾਂ ਪਰਿਵਾਰਾਂ ਨੇ 10, 20, 30, 40, 50 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਉਹ ਆਪਾਂ ਪਿਛਲੀਆਂ ਵੀਡੀਓਜ਼ ਵਿੱਚ ਦਿਖਾ ਚੁੱਕੇ ਹਾਂ। ਤੁਸੀਂ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ ਜਾਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਹ ਕੋਠੀਆਂ ਆਪਣੇ ਬਜਟ ਦੇ ਅਕੋਰਡਿੰਗ ਦੇਖ ਸਕਦੇ ਹੋ। ਅੱਗੇ ਹੋਰ ਬ੍ਰੈਂਡ ਨਿਊ ਕੋਠੀਆਂ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਆਪਾਂ ਹੋਰ ਆਉਣ ਵਾਲੇ ਸਮੇਂ ਵਿੱਚ ਬ੍ਰੈਂਡ ਨਿਊ ਕੋਠੀਆਂ ਦਿਖਾਉਂਦੇ ਰਹਾਂਗੇ। ਧੰਨ।